ਨੰਨੇ ਮੁੰਨੇ ਪਿਆਰੇ ਤੇ ਸੋਹਣੇ ਸੁਨੱਖੇ ਬੱਚੇ, ਇਹ ਬੱਚੇ ਨਾ ਤਾਂ ਬੋਲ ਸਕਦੇ ਆ ਤੇ ਨਾ ਸੁਣ ਸਕਦੇ ਆ, ਲੇਕਿਨ ਅੱਜ ਇਹ ਬੀਬੀ ਰਜਨੀ ਫਿਲਮ ਦੇਖਣ ਦੇ ਲਈ ਆਏ। ਇਹਨਾਂ ਦੀ ਜਿਹੜੀ ਫੀਲਿੰਗਸ ਆ, ਉਹ ਕੈਮਰੇ ਦੇ ਰਾਹੀਂ ਕਿਵੇਂ ਆਪਾਂ ਸ਼ੇਅਰ ਕਰ ਸਕਦੇ ਵੀ ਇਹਨਾਂ ਨੂੰ ਫਿਲਮ ਕਿਵੇਂ ਦੀ ਲੱਗੀ ਅੱਜ?
ਫਿਲਮ ਕਿਵੇਂ? ਹਾਂਜੀ, ਉਹ ਕਹਿ ਰਹੇ ਕਿ ਬਹੁਤ ਹੀ ਇਮੋਸ਼ਨਲ ਮੂਵੀ ਸੀਗੀ ਇਹ, ਬਹੁਤ ਫੀਲਿੰਗ ਮਤਲਬ ਕਿ ਵਾਲੀ ਫਿਲਮ ਸੀਗੀ ਇਹ। ਸਾਨੂੰ ਕਹਿੰਦੇ ਬਹੁਤ ਜ਼ਿਆਦਾ ਰੋਣ ਆਇਆ ਫਿਲਮ ਨੂੰ ਦੇਖ ਕੇ।
ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ, ਪਰ ਬੀਬੀ ਰਜਨੀ ਫਿਲਮ ਦੇਖਣ ਤੋਂ ਬਾਅਦ ਅੱਖਾਂ 'ਚੋਂ ਪਾਣੀ ਆਇਆ। ਇਹ ਬੱਚੇ ਨੂੰ ਇਹ ਚੀਜ਼ ਪੁੱਛੋ ਵੀ ਇਹਨੇ ਅੱਜ ਤੋਂ ਪਹਿਲਾਂ ਕਦੇ ਥੀਏਟਰ ਦੇ ਵਿੱਚ ਫਿਲਮ ਦੇਖੀ ਸੀ?
ਠੀਕ ਹੈ ਜੀ। ਕਹਿੰਦੇ ਕਿ ਨਹੀਂ, ਅੱਜ ਫਸਟ ਟਾਈਮ ਹੀ ਸੀਗਾ ਕਿ ਫਿਲਮ ਦੇਖੀ ਇਹਨਾਂ ਨੇ।
ਇਹ ਉਹ ਬੱਚੇ ਨੇ ਛੋਟੇ ਛੋਟੇ, ਬੜੇ ਪਿਆਰੇ ਪਿਆਰੇ ਬੱਚੇ। ਇਹਨਾਂ ਦੇ ਚਿਹਰੇ ਦੇਖੋ, ਪ੍ਰਮਾਤਮਾ ਨੇ ਸਭ ਕੁਝ ਦਿੱਤਾ ਪਰ ਇਹਨਾਂ ਨੂੰ ਅਹ, ਕੰਨਾਂ ਤੋਂ ਸੁਣ ਨਹੀਂ ਸਕਦੇ, ਮੂੰਹ ਤੋਂ ਬੋਲ ਨਹੀਂ ਸਕਦੇ। ਇਹਨਾਂ ਇਹਨਾਂ ਨੂੰ ਪੁੱਛਿਓ, ਇਹਨਾਂ ਦੀਆਂ ਅੱਖਾਂ ਤੋਂ ਮੈਨੂੰ ਲੱਗ ਰਿਹਾ ਕਿੰਨੇ ਕੁ ਭਾਵੁਕ ਸੀ ਜਦੋਂ ਫਿਲਮ ਦੇਖੀ?
ਤੁਸੀਂ ਫਿਲਮ ਦੇਖ ਰਹੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਦੋਂ ਹਾਂਜੀ, ਜਦੋਂ ਉਹ ਕਹਿੰਦੇ ਨੇ ਕਿ ਬੀਬੀ ਰਜਨੀ ਦੇ ਫਾਦਰ ਮਤਲਬ ਕਿ ਉਹਨਾਂ ਨਾਲ ਕਾਫੀ ਜ਼ਿਆਦਾ ਗੁੱਸੇ ਹੋ ਰਹੇ ਸੀਗੇ, ਉਦੋਂ ਸਾਨੂੰ ਬੜਾ ਜ਼ਿਆਦਾ ਕਿ ਫੀਲ ਹੋਇਆ, ਫੀਲਿੰਗ ਹੋਈ ਕਿ ਕਿਉਂ ਇਵੇਂ ਕੀਤਾ ਇਹਨਾਂ ਨੇ।
ਇਹਨਾਂ ਸਾਰਿਆਂ ਨੂੰ ਤੁਸੀਂ ਇੱਕ ਸਵਾਲ ਕਰੋ ਕਿ ਪ੍ਰਮਾਤਮਾ ਹੈ ਕਿ ਨਹੀਂ ਹੈ?
ਪਰਮਾਤਮਾ ਹੈ ਕਿ ਨਹੀਂ? ਯੈਸ।
ਇਹ ਮੇਰੇ ਪਿੱਛੇ ਜਿਹੜੇ ਬੱਚੇ ਤੁਸੀਂ ਦੇਖ ਰਹੇ ਹੋ, ਨੰਨੇ ਮੁੰਨੇ ਪਿਆਰੇ ਤੇ ਸੋਹਣੇ ਸੁਨੱਖੇ ਬੱਚੇ, ਇਹ ਬੱਚੇ ਅੱਜ ਫਿਲਮ ਦੇਖਣ ਆਏ ਆ। ਤੁਹਾਨੂੰ ਦੱਸਦੇ ਆ, ਇਹ ਬੱਚੇ ਨਾ ਤਾਂ ਬੋਲ ਸਕਦੇ ਆ ਤੇ ਨਾ ਸੁਣ ਸਕਦੇ ਆ। ਇਹ ਜਮਾਂਦਰੂ ਇਹ ਬੱਚੇ ਇਸ ਤਰ੍ਹਾਂ ਨੇ, ਪ੍ਰਮਾਤਮਾ ਨੇ ਇਹਨਾਂ ਨੂੰ ਉਹ ਚੀਜ਼ ਨਹੀਂ ਦਿੱਤੀ ਕਿ ਇਹ ਸੁਣ ਸਕਣ ਔਰ ਬੋਲ ਸਕਣ, ਲੇਕਿਨ ਅੱਜ ਇਹ ਬੀਬੀ ਰਜਨੀ ਫਿਲਮ ਦੇਖਣ ਦੇ ਲਈ ਆਏ ਆ। ਇੱਕ ਸਪੈਸ਼ਲ ਬੱਚੇ ਮੈਂ ਇਹਨਾਂ ਨੂੰ ਕਹਿ ਸਕਦਾ, ਔਰ ਇਹਨਾਂ ਦਾ ਪੂਰਾ ਸਕੂਲ ਦਾ ਸਟਾਫ ਔਰ ਪੇਰੈਂਟਸ ਵੀ ਇਹਨਾਂ ਦੇ ਨਾਲ ਆਏ ਆ। ਇਹ ਬੱਚੇ ਇਸ਼ਾਰੇ ਦੇ ਨਾਲ ਗੱਲ ਕਰਦੇ ਆ ਔਰ ਫਿਲਮ ਇਹਨਾਂ ਨੇ ਅੱਜ ਦੇਖੀ ਆ ਬੀਬੀ ਰਜਨੀ। ਪੂਰੀ ਫਿਲਮ ਦੇ ਵਿੱਚ ਅਸੀਂ ਵੀ ਜਦੋਂ ਦੇਖਿਆ, ਬੱਚੇ ਫਿਲਮ ਦੇਖ ਰਹੇ ਸੀ ਤਾਂ ਬੜੀ ਇਕਾ- ਇਕਾਗਰਤਾ ਦੇ ਨਾਲ ਇਸ ਫਿਲਮ ਨੂੰ ਦੇਖ ਰਹੇ ਸੀ। ਪੂਰੀ ਗੱਲਬਾਤ ਸਟਾਫ ਦੇ ਨਾਲ ਕਰ ਲੈਂਦੇ ਆ। ਮੈਮ, ਨਾਮ ਕੀ ਆ ਤੇ ਕਿਹੜੇ ਸਕੂਲ ਤੋਂ ਆਏ ਹੋ?
ਹਾਂਜੀ, ਇਹ Bhagat Puran Singh school for deaf Katora Firozpur ਤੋਂ ਬੱਚੇ ਆਏ ਨੇ।
ਕਟੋਰਾ?
ਹਾਂਜੀ।
ਅੱਛਾ, ਇਹ ਬੱਚੇ ਜਿਵੇਂ ਤੁਸੀਂ ਦੱਸਿਆ ਕਿ ਇਹ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਸਾਰੇ ਬੱਚੇ ਨਹੀਂ ਬੋਲ ਸਕਦੇ?
ਹਾਂਜੀ, ਸਾਰੇ ਬੱਚੇ ਜੀ।
ਇਹ ਫਿਰ ਕਿਵੇਂ ਅੱਜ ਇਹਨਾਂ ਨੂੰ ਫਿਲਮ ਦਿਖਾਈ, ਕਿਵੇਂ ਮੋਟੀਵੇਟ ਕੀਤਾ, ਕਿਵੇਂ ਦੱਸਿਆ?
ਹਾਂਜੀ ਸਰ, ਇਹਨਾਂ ਨੂੰ ਇੱਕ ਰੋਲ ਪਲੇ ਦੇ ਦੁਆਰਾ ਪਹਿਲੇ ਦੱਸ ਚੁੱਕੇ ਸੀ ਅਸੀਂ ਕਿ ਤੁਹਾਨੂੰ ਇਹ ਫਿਲਮ ਦਿਖਾਉਣ ਜਾਣੀ ਅਸੀਂ। ਇਹ ਕਾਫੀ ਐਕਸਾਈਟਡ ਸੀ ਇਹ ਫਿਲਮ ਦੇਖਣ ਦੇ ਲਈ। ਹਾਂਜੀ, ਤੇ ਅੱਜ ਇਹਨਾਂ ਨੇ ਖੁਦ ਦੇਖ ਕੇ ਫਿਲਮ ਨੂੰ ਮਤਲਬ ਕਿ ਕਾਫੀ ਇਹਨਾਂ ਨੇ ਆਪਣੀ ਫੀਲਿੰਗ ਸ਼ੇਅਰ ਕੀਤੀ ਹੈ ਸਾਡੇ ਦੇ ਸਾਡੇ ਨਾਲ।
ਕਾਫੀ ਐਕਸਾਈਟਡ ਸੀ ਇਹ ਵੀ ਮਤਲਬ ਕਿ ਮੂਵੀ ਵੇਖਣ ਦੇ ਲਈ।
ਅੱਛਾ, ਇੱਕ ਚੀਜ਼ ਮੈਨੂੰ ਇਹ ਕਲੀਅਰ ਕਰੋ, ਇਹਨਾਂ ਦੀ ਜਿਹੜੀ ਫੀਲਿੰਗਸ ਆ ਉਹ ਕੈਮਰੇ ਦੇ ਰਾਹੀਂ ਕਿਵੇਂ ਆਪਾਂ ਸ਼ੇਅਰ ਕਰ ਸਕਦੇ ਆ? ਜਿਹੜੇ ਵੀਡੀਓ ਨੂੰ ਦੇਖ ਰਹੇ ਆ, ਉਹ ਕੁਝ ਤੁਸੀਂ ਸਾਨੂੰ ਜ਼ਰੂਰ ਦੱਸੋ, ਕਿਉਂਕਿ ਕੈਮਰੇ ਤੇ ਅਸੀਂ ਤਾਂ ਇਹਨਾਂ ਨਾਲ ਗੱਲ ਨਹੀਂ ਕਰ ਸਕਦੇ। ਕਿਸ ਤਰੀਕੇ ਨਾਲ ਉਹ ਫੀਲਿੰਗਸ ਆ ਵੀ ਇਹਨਾਂ ਨੂੰ ਫਿਲਮ ਕਿਵੇਂ ਦੀ ਲੱਗੀ ਆ? ਤਾਂ ਤੁਸੀਂ ਇੱਕ ਦੋ ਬੱਚੇ ਜ਼ਰੂਰ ਲਓ ਔਰ ਇਹਨਾਂ ਨੂੰ ਮੈਂ ਤੁਹਾਨੂੰ ਸਵਾਲ ਦਿੰਦਾ, ਤੁਸੀਂ ਸਵਾਲ ਇਹਨਾਂ ਨੂੰ ਜ਼ਰੂਰ ਕਰੋ। ਪਹਿਲਾਂ ਮੇਰਾ ਸਵਾਲ ਇਹ ਆ ਵੀ ਇਹਨਾਂ ਨੂੰ ਫਿਲਮ ਕਿਵੇਂ ਦੀ ਲੱਗੀ ਅੱਜ ਵਾਲੇ?
ਅੱਜ ਦੀ ਫਿਲਮ ਕਿਵੇਂ ਦੀ ਲੱਗੀ? ਹਾਂਜੀ, ਉਹ ਕਹਿ ਰਹੇ ਕਿ ਬਹੁਤ ਹੀ ਇਮੋਸ਼ਨਲ ਮੂਵੀ ਸੀਗੀ ਇਹ, ਬਹੁਤ ਫੀਲਿੰਗ ਮਤਲਬ ਕਿ ਵਾਲੀ ਫਿਲਮ ਸੀਗੀ ਇਹ।
ਹੂੰ
ਸਾਨੂੰ ਕਹਿੰਦੇ ਬਹੁਤ ਜ਼ਿਆਦਾ ਰੋਣ ਆਇਆ ਫਿਲਮ ਨੂੰ ਦੇਖ ਕੇ।
Very good. ਆ ਦੇਖੋ, ਤੁਸੀਂ ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ, ਪਰ ਬੀਬੀ ਰਜਨੀ ਫਿਲਮ ਦੇਖਣ ਤੋਂ ਬਾਅਦ ਅੱਖਾਂ 'ਚੋਂ ਪਾਣੀ ਆਇਆ, ਫੀਲਿੰਗਸ ਬਾਹਰ ਆਈਆਂ। ਇਹ ਬੱਚੇ ਚਾਹੇ ਨਹੀਂ ਸੁਣ ਸਕਦੇ ਸੀ ਅੰਦਰ ਆਵਾਜ਼, ਚਾਹੇ ਨਹੀਂ ਬੋਲ ਸਕਦੇ ਸੀ, ਲੇਕਿਨ ਇਹਨਾਂ ਬੱਚਿਆਂ ਨੇ ਇਸ ਫਿਲਮ ਨੂੰ ਪੂਰੀ ਫੀਲਿੰਗਸ ਦੇ ਨਾਲ ਦੇਖਿਆ ਹੈਗਾ। ਇੱਕ ਸਵਾਲ ਮੇਰਾ ਇਹਨਾਂ ਨੂੰ ਤੁਸੀਂ ਹੋਰ ਕਰੋ ਵੀ ਜਦੋਂ ਫਿਲਮ ਦੇਖ ਰਹੇ ਸੀਗੇ ਉਦੋਂ ਪੂਰਾ ਧਿਆਨ ਉੱਥੇ ਲੱਗ ਕੇ ਲਾ ਕੇ ਦੇਖ ਰਹੇ ਸੀ ਜਾਂ ਮਤਲਬ ਵਿੱਚੋਂ ਕੁਝ ਸਮਝ ਨਹੀਂ ਵੀ ਆ ਰਿਹਾ ਸੀ?
ਸਟੋਰੀ ਦੇਖੀ? ਹਾਂਜੀ ਹਾਂਜੀ, ਪੂਰੀ ਫਿਲਮ ਕਹਿੰਦੇ ਬਹੁਤ ਹੀ ਵਧੀਆ ਤਰੀਕੇ ਨਾਲ ਦੇਖੀ ਹੈ, ਪੂਰੇ ਕੌਨਫੀ ਕਿ ਕਨਸੈਂਟਰੇਟ ਹਾਂਜੀ ਹੋ ਕੇ।
ਦਿਲੋਂ ਦੇਖ ਰਹੇ ਸੀ। ਹੂੰ ਅੱਛਾ, ਹੋਰ ਬੱਚੇ ਨਾਲ ਕਿਸੇ ਨੂੰ ਕੋਈ ਪਲੀਜ਼ ਅੱਗੇ ਬੁਲਾਓ ਕੋਈ, ਆਪਾਂ ਉਹਨਾਂ ਨੂੰ ਹੋਰ ਵੀ ਸਵਾਲ ਕਰਦੇ ਹਾਂ। ਅੱਛਾ, ਇਹ ਇਨ ਇਸ ਬੱਚੇ ਦੀ ਕਿੰਨੀ ਉਮਰ ਆ ਔਰ ਇਹ ਬੱਚੇ ਬੱਚਾ ਜਿਹੜਾ ਹੈਗਾ, ਇਹ ਬੱਚੇ ਦਾ ਮੈਨੂੰ ਇੱਕ ਚੀਜ਼ ਦੱਸਿਓ, ਇਹ ਬੱਚੇ ਨੂੰ ਇਹ ਚੀਜ਼ ਪੁੱਛੋ ਵੀ ਇਹਨੇ ਅੱਜ ਤੋਂ ਪਹਿਲਾਂ ਕਦੇ ਥੀਏਟਰ ਦੇ ਵਿੱਚ ਫਿਲਮ ਦੇਖੀ ਸੀ?
ਠੀਕ ਹੈ ਜੀ। ਕਹਿੰਦੇ ਕਿ ਨਹੀਂ, ਅੱਜ ਫਸਟ ਟਾਈਮ ਹੀ ਸੀਗਾ ਕਿ ਫਿਲਮ ਦੇਖੀ ਇਹਨਾਂ ਨੇ, ਕਿਉਂਕਿ ਹਾਂਜੀ, ਫਸਟ ਟਾਈਮ ਦੇਖੀ।
ਹੂੰ ਅੱਛਾ, ਫਸਟ ਟਾਈਮ। ਹੂੰ ਅੱਛਾ, ਇਹਨਾਂ ਨੂੰ ਇਹਨਾਂ ਦੀ ਇਹਨਾਂ ਨੂੰ ਇਹ ਪੁੱਛੋ ਵੀ ਅੱਜ ਖੁਸ਼ੀ ਕਿੰਨੀ ਕੁ ਆ, ਉਹ ਮੈਂ ਕੈਮਰੇ ਤੇ ਕਰੂੰਗਾ ਗੱਲ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਜੀ।
ਵੈਰੀ ਗੁੱਡ, ਵੈਰੀ ਗੁੱਡ।
ਹਾਂਜੀ,
ਮੈਂ ਕਹਿੰਦਾ ਵੀ ਇਹ ਜਿਹੜੀਆਂ ਤਸਵੀਰਾਂ ਨੇ ਨਾ, ਇਹ ਸਾਂਝੀਆਂ ਕਰਨ ਵਾਲੀਆਂ ਨੇ, ਉਹਨਾਂ ਪਰਿਵਾਰਾਂ ਤੱਕ ਇਹ ਤਸਵੀਰਾਂ ਪਹੁੰਚਾਉਣ ਵਾਲੀਆਂ ਨੇ ਜਿਹੜੇ ਹੱਥ ਪੈਰ ਹੁੰਦੇ, ਮੂੰਹ ਸਿਰ ਹੁੰਦੇ, ਜ਼ਬਾਨ ਹੁੰਦੇ ਔਰ ਹਰੇਕ ਬਾਡੀ ਦਾ ਪਾਰਟ ਹੁੰਦੇ ਵੀ ਜ਼ਿੰਦਗੀ ਦੇ ਵਿੱਚ ਨਿਰਾਸ਼ ਹੋ ਜਾਂਦੇ ਨੇ ਕਿ ਅਸੀਂ ਕੁਝ ਨਹੀਂ ਕਰ ਸਕਦੇ। ਇਹ ਉਹ ਬੱਚੇ ਨੇ, ਇੱਕ ਵਾਰ ਨਜ਼ਰ ਇੱਕ ਵਾਰ ਮੈਂ ਫਿਰ ਮਰਵਾ ਦਿੰਦਾ ਤੁਹਾਨੂੰ, ਇਹ ਉਹ ਬੱਚੇ ਨੇ ਛੋਟੇ ਛੋਟੇ ਬੜੇ ਪਿਆਰੇ ਪਿਆਰੇ ਬੱਚੇ, ਇਹਨਾਂ ਦੇ ਚਿਹਰੇ ਦੇਖੋ, ਪ੍ਰਮਾਤਮਾ ਨੇ ਸਭ ਕੁਝ ਦਿੱਤਾ ਪਰ ਇਹਨਾਂ ਨੂੰ ਕੰਨਾਂ ਤੋਂ ਸੁਣ ਨਹੀਂ ਸਕਦੇ, ਮੂੰਹ ਤੋਂ ਬੋਲ ਨਹੀਂ ਸਕਦੇ। ਇਹ ਮੇਰੀਆਂ ਛੋਟੀਆਂ ਭੈਣਾਂ ਅੱਜ ਫਿਲਮ ਦੇਖੀ ਤਾਂ ਸ਼ਾਇਦ ਉਹ ਆਪਾਂ ਵੀ ਉਸ ਤਰੀਕੇ ਨਾਲ ਬਿਆਨ ਨਹੀਂ ਕਰ ਸਕਦੇ ਉਸ ਚੀਜ਼ ਨੂੰ ਜਿਸ ਤਰੀਕੇ ਨਾਲ ਇਹ ਬਿਆਨ ਕਰ ਰਹੇ ਨੇ। ਇਹਨਾਂ ਨੂੰ ਇਹਨਾਂ ਨੂੰ ਇਸ ਕਹਾਣੀ ਬਾਰੇ ਪਹਿਲਾਂ ਕੁਝ ਪਤਾ ਸੀ ਇਸ ਬਾਰੇ ਜਾਂ ਨਹੀਂ? ਇਹ ਜ਼ਰੂਰ ਕਿਸੇ ਹੋਰ ਬੱਚੇ ਨੂੰ ਤੁਸੀਂ ਪਲੀਜ਼ ਬੁਲਾ ਕੇ ਪੁੱਛੋ ਵੀ ਇਸ ਕਹਾਣੀ ਬਾਰੇ ਪਤਾ ਸੀ ਬੀਬੀ ਰਜਨੀ ਬਾਰੇ ਜਾਂ ਨਹੀਂ? ਕਿਸੇ ਮਾਪਿਆਂ ਨੇ ਪਹਿਲਾਂ ਦੱਸਿਆ ਸੀ ਕਦੇ ਕਿਸੇ ਵੀ ਹੋਰ ਬੱਚੇ ਨੂੰ?
ਪਹਿਲੇ ਸਟੋਰੀ ਬਾਰੇ ਪਤਾ ਸੀਗਾ ਜਿਹੜੀ ਆਪਾਂ ਫਿਲਮ ਦੇਖੀ, ਪਹਿਲਾਂ ਸਟੋਰੀ ਦੱਸਿਆ ਕਿ ਕਹਿੰਦੇ ਨਹੀਂ, ਅੱਜ ਫਸਟ ਟਾਈਮ।
ਅੱਛਾ, ਪਹਿਲਾਂ ਨਹੀਂ ਪਤਾ ਸੀ।
ਨਹੀਂ
ਅੱਛਾ, ਇਹਨਾਂ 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 ਨੂੰ ਪੁੱਛਿਓ, ਇਹਨਾਂ ਦੀਆਂ ਅੱਖਾਂ ਤੋਂ ਮੈਨੂੰ ਲੱਗ ਰਿਹਾ ਕਿੰਨੇ ਕੁ ਭਾਵੁਕ ਸੀ ਜਦੋਂ ਫਿਲਮ ਦੇਖੀ?
ਜਦੋਂ ਤੁਸੀਂ ਫਿਲਮ ਦੇਖ ਰਹੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਦੋਂ ਹਾਂਜੀ, ਜਦੋਂ ਕਹਿੰਦੇ ਨੇ ਕਿ ਬੀਬੀ ਰਜਨੀ ਦੇ ਫਾਦਰ ਮਤਲਬ ਕਿ ਉਹਨਾਂ ਨਾਲ ਕਾਫੀ ਜ਼ਿਆਦਾ ਗੁੱਸੇ ਹੋ ਰਹੇ ਸੀਗੇ, ਉਦੋਂ ਸਾਨੂੰ ਬੜਾ ਜ਼ਿਆਦਾ ਕਿ ਫੀਲ ਹੋਇਆ, ਫੀਲਿੰਗ ਹੋਈ ਕਿ ਕਿਉਂ ਇਵੇਂ ਕੀਤਾ ਇਹਨਾਂ ਨੇ।
ਹੂੰ ਇੱਕ ਚੀਜ਼ ਹੋਰ ਪੁੱਛ ਕੇ ਦੱਸਿਓ ਇਹਨਾਂ ਤੋਂ ਕਿ ਪ੍ਰਮਾਤਮਾ ਹੈਗਾ ਕਿ ਨਹੀਂ ਹੈਗਾ?
ਹਾਂਜੀ, ਪਰਮਾਤਮਾ ਹੈ ਕਿ ਨਹੀਂ ਹੈ?
ਹੂੰ ਇੱਕ ਮਿੰਟ, ਦੁਬਾਰਾ ਦੁਬਾਰਾ ਪੁੱਛਿਓ, ਆਪਾਂ ਸਾਰੇ ਬੱਚਿਆਂ ਤੋਂ ਕਵਰ ਕਰਾਂਗੇ, ਕੋਸ਼ਿਸ਼ ਕਰਾਂਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਪਿੱਛੋਂ ਇੱਕ ਵਾਰ ਸ਼ਾਟ ਸਾਰੇ ਬੱਚਿਆਂ ਦਾ ਲਿਆ ਜਾਵੇ। ਇਹਨਾਂ ਸਾਰਿਆਂ ਨੂੰ ਤੁਸੀਂ ਇੱਕ ਸਵਾਲ ਕਰੋ ਕਿ ਪ੍ਰਮਾਤਮਾ ਹੈ ਕਿ ਨਹੀਂ ਹੈ।
ਹਾਂਜੀ, ਪਰਮਾਤਮਾ ਹੈ ਕਿ ਨਹੀਂ? ਯੈਸ।
ਕੌਨਫੀਡੈਂਸ ਨਾਲ ਥੋੜਾ ਜਿਹਾ ਬੁਲਵਾਓ।
ਯੈਸ, ਪਰਮਾਤਮਾ ਹੈ। ਬੋਲ ਆ, ਤੂੰ ਬੋਲ, ਇਧਰ ਕਹੋ ਹਾਂਜੀ।
Very good. ਆ ਤੁਸੀਂ ਦੇਖ ਲਓ, ਸਵਾਲ ਕੀਤਾ ਕਿ ਪ੍ਰਮਾਤਮਾ ਹੈ ਜਾਂ ਨਹੀਂ ਹੈ, ਪੂਰਾ ਅੰਦਰੋਂ ਜਿਹੜੀ ਆਵਾਜ਼ ਇਹਨਾਂ ਦੀ ਆਉਂਦੀ, ਹਾਲਾਂਕਿ ਬੋਲ ਕੇ ਤਾਂ ਨਹੀਂ ਦੱਸ ਸਕਦੇ, ਲੇਕਿਨ ਭਾਵਨਾਵਾਂ ਜਿਹੜੀਆਂ ਨੇ ਉਹ ਜ਼ਰੂਰ ਇਹਨਾਂ ਨੇ ਸਾਂਝੀਆਂ ਕੀਤੀਆਂ। ਇਹ ਬੱਚਿਆਂ ਦੀ ਕਰੀਬ ਅ, ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਬੱਚੇ ਨੇ ਜੀ?
ਸਾਡੇ ਕੋਲ ਜੀ ਛੇ ਸਾਲ ਤੋਂ ਲੈ ਕੇ ਅਠਾਰਾਂ ਸਾਲ, ਵੀਹ ਸਾਲ ਤੱਕ ਬੱਚੇ ਹਨ ਸਾਡੇ।
ਅੱਛਾ, ਇਹ ਫਿਰ ਇਹਨਾਂ ਨੂੰ ਮੈਨੇਜ ਕਰਨਾ ਸੌਖਾ ਜਾਂ ਔਖਾ ਕਿਵੇਂ ਹੈ?
ਸਟਾਰਟਿੰਗ ਦੇ ਵਿੱਚ ਲੱਗਿਆ ਸੀ, ਪਰ ਹੁਣ ਨਹੀਂ, ਹੁਣ ਤੇ ਇਹਨਾਂ ਦੇ ਨਾਲ ਹੀ ਘੁਲ ਮਿਲ ਗਏ ਆ, ਸਾਡੇ ਨਾਲ ਇੱਕ ਪਰਿਵਾਰ ਬਣ ਚੁੱਕਾ ਹੁਣ ਤੇ।
ਅੱਛਾ, ਤੁਸੀਂ ਕਿੰਨੇ ਪੁਰਾਣੇ, ਤੁਸੀਂ ਟੀਚਰ ਹੋ ਸਕੂਲ ਦੇ? ਕਿੰਨੇ ਪੁਰਾਣੇ ਟੀਚਰ ਹੋ ਤੁਸੀਂ?
ਹਾਂਜੀ।
ਤੁਸੀਂ ਕਿੰਨੇ ਪੁਰਾਣੇ ਹੋ ਟੀਚਰ ਇਸ ਸਕੂਲ ਦੇ ਵਿੱਚ ਜਦੋਂ ਤੋਂ ਇਹਨਾਂ ਨੂੰ
ਕਰੀਬ ਨੌ- ਮੈਂ ਦੋ ਹਜ਼ਾਰ ਸੋਲਾਂ ਤੋਂ ਸਟਾਰਟ ਕੀਤਾ ਜੀ, ਮੈਂ ਹੀ ਫਸਟ ਟਾਈਮ ਸਟਾਰਟ ਕੀਤਾ ਸਕੂਲ, ਮੈਨੂੰ ਨੌਂ ਸਾਲ ਦੇ ਕਰੀਬ ਹੋ ਚੱਲੇ ਨੇ।
ਅੱਛਾ, ਇਹ ਮਤਲਬ ਤੁਹਾਡੇ ਹੱਥਾਂ ਦੇ ਵਿੱਚ ਹੀ ਪਲੇ ਵੱਡੇ ਹੋਏ ਆ?
ਹਾਂਜੀ ਹਾਂਜੀ, ਆ ਛੋਟੇ ਛੋਟੇ ਸੀ, ਹੁਣ ਮੇਰੇ ਤੋਂ ਵੱਡੇ ਹੋ ਗਏ ਆ ਵੀ, ਛੋਟੇ ਛੋਟੇ ਬੱਚੇ ਆਏ ਸੀਗੇ। ਹਾਂਜੀ।
ਅੱਛਾ, ਇਹ ਜਿਹੜਾ ਚਿੜੀਆਂ ਦਾ ਚੰਬਾ, ਕੀ ਲੱਗਦਾ ਕਦੇ ਵੀ ਤੁਸੀਂ ਇਹਨਾਂ ਤੋਂ ਦੂਰ ਜਾ ਸਕਦੇ ਹੋ?
ਬਹੁਤ ਬਹੁਤ ਔਖਾ ਜੀ, ਪਰ ਅਸੀਂ ਇਹ ਚਾਹੁੰਦੇ ਕਿ ਆਪਦੇ ਮਤਲਬ ਕਿ ਕਾਮਯਾਬ ਹੋਣਾ ਆਪਣੀ ਲਾਈਫ ਦੇ ਵਿੱਚ। ਸਾਨੂੰ ਆਪਣੇ ਤੋਂ ਚਲੋ ਦੂਰ, ਪਰ ਦੂਰ ਤਾਂ ਨਹੀਂ ਸਾਡੇ ਤੋਂ ਹੋਣਗੇ, ਹਮੇਸ਼ਾ ਨਾ ਸਾਡੇ ਨਾਲ ਹੀ ਨੇ। ਤੇ ਚਲੋ ਇੱਕ ਟਾਈਮ ਆਉਂਦਾ ਹੁੰਦਾ ਹੈ, ਪਰ ਉਹ ਬਿਆਨ ਨਹੀਂ ਕੀਤਾ ਜਾ ਸਕਦਾ ਜੀ।
ਅੱਛਾ, ਇਹ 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 ਜਿਹੜੀ ਤਸਵੀਰ ਆ, ਇਹ ਤੁਸੀਂ ਤੁਸ- ਇਹ ਜਿਹੜੀ ਤਸਵੀਰ ਆ, ਇਹ ਤਸਵੀਰ ਲੋਕਾਂ ਨੂੰ ਦਿਖਾਉਣੀ ਬੜੀ ਜ਼ਿਆਦਾ ਜ਼ਰੂਰੀ ਆ। ਅੱਜ ਦੇ ਸਮੇਂ 'ਚ ਅ, ਛੋਟੀ ਜਿਹੀ ਗੱਲ ਤੋਂ ਬੱਚੇ ਜਿਹੜੇ ਆ ਉਹ ਟੈਨਸ਼ਨ ਲੈ ਲੈਂਦੇ ਆ, ਇਸ ਤਰ੍ਹਾਂ ਦੀਆਂ ਚੀਜ਼ਾਂ, ਉਹਨਾਂ ਨੂੰ ਕੀ ਮੈਸੇਜ ਹੈਗਾ? ਕਿਉਂਕਿ ਤੁਸੀਂ ਤਕਰੀਬਨ ਇਹਨਾਂ ਬੱਚਿਆਂ 'ਚ ਰਹਿੰਦੇ ਹੋ ਔਰ ਜਿਹੜੇ ਵਿਅਕਤੀ ਜਾਂ ਟੀਚਰ ਇਹਨਾਂ ਬੱਚਿਆਂ 'ਚ ਰਹਿੰਦਾ, ਉਹਨੂੰ ਪ੍ਰਮਾਤਮਾ ਬਾਰੇ ਜ਼ਰੂਰ ਪਤਾ ਹੁੰਦਾ ਵੀ ਪ੍ਰਮਾਤਮਾ ਕਿੰਨੀ ਕੁ ਵੱਡੀ ਪਾਵਰ ਆ।
ਬਸ ਇਹ ਹੈ ਜੀ ਕਿ ਸਾਨੂੰ ਆਪਣੀ ਜ਼ਿੰਦਗੀ ਜਿਹੜੀ ਆ ਬਾਰ-ਬਾਰ ਨਹੀਂ ਮਿਲਣੀ ਹੈਗੀ, ਇਸ ਦਾ ਵਧੀਆ ਇਸਤੇਮਾਲ ਕਰਨਾ ਚਾਹੀਦਾ। ਆਪਾਂ ਜ਼ਿੰਦਗੀ ਜਿਉਣ ਆਏ ਹਾਂ ਇੱਥੇ, ਠੀਕ ਹੈ ਨਾ, ਉਹਨੂੰ ਵਧੀਆ ਤਰ੍ਹਾਂ ਜੀਓ। ਸਾਰਿਆਂ ਨੂੰ ਮੇਰਾ ਇਹੀ ਮੈਸੇਜ ਆ, ਪਰਮਾਤਮਾ ਨੂੰ, ਉਹਨੂੰ ਉਹਦੀ ਹੋਂਦ ਨੂੰ ਸਮਝੋ ਬਸ।
ਹੂੰ ਤਾਂ ਬਿਲਕੁਲ ਇਹ ਬੱਚੇ ਅ, ਜਿਵੇਂ ਕਹਿੰਦੇ ਕਿ ਮਨ ਦੇ ਸੱਚੇ, ਮਨ ਦੇ ਸੱਚੇ ਤਾਂ ਹੁੰਦੇ ਹੀ ਆ, ਪਰ ਇਹ ਰੱਬ ਦੇ ਉਹ ਬਣਾਏ ਹੋਏ ਬੱਚੇ ਆ ਜਿਨ੍ਹਾਂ ਨੂੰ ਮੈਂ ਸਪੈਸ਼ਲ ਕਹਿ ਸਕਦਾ। ਪਰਮਾਤਮਾ ਨੇ ਦੋ ਚੀਜ਼ਾਂ ਦੀ ਕਮੀ ਦਿੱਤੀ ਹੈ ਇਹਨਾਂ ਨੂੰ, ਪਰ ਮੈਂ ਕਹਿੰਦਾ ਵੀ ਉਹ ਕਮੀ ਸ਼ਾਇਦ ਇਹਨਾਂ ਨੂੰ ਨਹੀਂ ਹੈਗੀ। ਚਾਹੇ ਰਿਐਲਿਟੀ ਦੇ ਵਿੱਚ ਉਹ ਦਿਖਦਾ ਕਿ ਬੋਲ ਨਹੀਂ ਸਕਦੇ, ਸੁਣ ਨਹੀਂ ਸਕਦੇ, ਪਰ ਮੈਂ ਇਹ ਗੱਲ ਕਹਿ ਸਕਦਾ ਕਿ ਸ਼ਾਇਦ ਆਮ ਬੰਦਿਆਂ ਨਾਲੋਂ, ਆਮ ਲੋਕਾਂ ਨਾਲੋਂ ਇਹਨਾਂ ਦੀ ਜਿਹੜੀ ਸਮਝ ਆ ਉਹ ਜ਼ਿਆਦਾ। ਢਾਈ ਤਿੰਨ ਘੰਟੇ ਦੀ ਇੱਕ ਮੂਵੀ ਨੂੰ ਦੇਖਣਾ ਔਰ ਉਸ ਪੂਰੀ ਮੂਵੀ ਦੀਆਂ ਫੀਲਿੰਗਸ, ਭਾਵਨਾਵਾਂ ਕੈਮਰੇ ਦੇ ਉੱਪਰ ਸਾਂਝੀਆਂ ਕਰਨੀਆਂ ਬੜੀ ਵੱਡੀ ਗੱਲ ਆ। ਔਰ ਦੂਜੇ ਪਾਸੇ ਇਹ ਸਕੂਲ ਨੂੰ, ਹਾਲਾਂਕਿ ਬਾਈ ਨੇ ਮੈਨੂੰ ਕਿਹਾ ਸੀ ਕਿ ਇਹ ਗੱਲ ਨਾ ਦੱਸਿਓ, ਪਰ ਮੈਂ ਕਹਿਣੀ ਚਾਹਣਾ ਕਿਉਂਕਿ ਉਹਨਾਂ ਲੋਕਾਂ ਦੇ ਲਈ ਵੀ ਬੜਾ ਜ਼ਰੂਰੀ ਮੈਸੇਜ ਆ। ਇਹ ਭਾਈ ਸਾਹਿਬ ਨੇ ਜਿਨ੍ਹਾਂ ਨੇ ਆਪਣੇ ਕੋਲੋਂ ਜ਼ਮੀਨ ਦਾਨ ਕੀਤੀ ਆ।
ਇਸ ਸਕੂਲ ਨੂੰ, ਜਿਸ ਜਗ੍ਹਾ ਤੇ ਫਿਰੋਜ਼ਪੁਰ 'ਚ ਸਕੂਲ ਬਣਿਆ, ਜਿੱਥੇ ਇਹ ਬੱਚੇ, ਗੁੰਗੇ ਬੋਲੇ ਬੱਚੇ ਉੱਥੇ ਪੜ੍ਹਦੇ ਨੇ ਤੇ ਉੱਥੋਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧਦੇ ਜਾ ਰਹੇ ਨੇ। ਇਹਨਾਂ ਨੇ ਇਹ ਸਟੈਪ ਕਿਉਂ ਚੱਕਿਆ? ਕਿਉਂਕਿ ਇਹਨਾਂ ਦੀ ਬੇਟੀ ਵੀ ਜਿਹੜੀ ਆ ਉਹ ਵੀ ਬੋਲ ਨਹੀਂ ਸਕਦੀ ਤੇ ਸੁਣ ਨਹੀਂ ਸਕਦੀ ਗੀ। ਬਾਈ ਜੀ, ਕਦੋਂ ਤੁਹਾਨੂੰ ਪਤਾ ਲੱਗ ਗਿਆ ਸੀ ਤੁਹਾਡੀ ਬੇਟੀ ਜਿਹੜੀ ਆ ਉਹਨੂੰ ਇਹ ਪ੍ਰੋਬਲਮ ਹੈਗੀ ਆ?
ਇਹਨੂੰ ਸਰ ਦੋ ਢਾਈ ਸਾਲ ਤੋਂ ਬਾਅਦ ਪਤਾ ਲੱਗਿਆ ਸੀ ਸਾਨੂੰ। ਜਦੋਂ ਢਾਈ ਸਾਲ ਬਾਅਦ ਇਹਨੂੰ ਆਵਾਜ਼ ਮਾਰਨੀ, ਆਵਾਜ਼ ਨਾ ਸੁਣਨੀ, ਫਿਰ ਇਹ ਪਤਾ ਲੱਗਿਆ ਵੀ ਇਹ ਸੁਣ ਨਹੀਂ ਸਕਦੀ।
ਅੱਛਾ। ਹੂੰ। ਅੱਛਾ।
ਥੋੜ੍ਹੀ ਜਿਹੀ ਹੋਰ ਵੱਡੀ ਹੋਈ, ਪਤਾ ਲੱਗਿਆ ਨਾਲ ਵੀ ਇਹ ਬੋਲ ਵੀ ਨਹੀਂ ਸਕਦੀ।
ਅੱਛਾ।
ਉਸ ਤੋਂ ਬਾਅਦ ਫਿਰ ਇਹ ਸਿਸਟਮ ਪੜ੍ਹਾਈ ਬਾਰੇ ਸੋਚਿਆ, ਹੋਰ ਬੜੀ ਜਗ੍ਹਾ 'ਤੇ ਗਿਆ ਬੱਚੀ ਨੂੰ ਪਾਉਣ ਵਾਸਤੇ, ਪਰ ਕੋਈ ਜ਼ਿਆਦਾ ਵਧੀਆ ਨਹੀਂ ਸੀ ਲੱਗਿਆ।
ਹੂੰ। ਹੂੰ। ਹੂੰ।
ਪਿੰਗਲਵਾੜੇ ਮੈਨੂੰ ਸਭ ਤੋਂ ਵਧੀਆ ਲੱਗਿਆ ਸੀ।
ਹੂੰ।
ਪਿੰਗਲਵਾੜੇ ਜਦੋਂ ਮੈਂ ਬੱਚੀ ਛੱਡ ਕੇ ਆਉਣਾ, ਬੱਚੀ ਦਿਲ ਨਹੀਂ ਸੀ ਲਾਉਂਦੀ।
ਅੱਛਾ।
ਇਹ ਜਦੋਂ ਛੱਡ ਕੇ ਵਾਪਸ ਮੁੜਦਾ ਅਤੇ ਇਹ ਅੱਠ ਦਿਨ ਦਿਲ ਨਹੀਂ ਲਾਇਆ, ਰੋਈ ਜਾਂਦੀ ਸੀ। ਪਰ ਮੈਨੂੰ ਪਤਾ ਲੱਗਿਆ ਵੀ ਸਾਡੇ ਏਰੀਏ 'ਚ ਬੱਚੇ ਹੋਰ ਵੀ ਹੈਗੇ ਨੇ ਕਾਫੀ।
ਅੱਛਾ।
ਫਿਰ ਉਹਨਾਂ ਦੇ ਮਾਂ ਪਿਓ ਨਾਲ ਮਿਲ ਕੇ ਮੈਂ ਸੋਚਿਆ ਵੀ ਆਪਾਂ ਕਿਉਂ ਨਾ ਇੱਕ ਸਕੂਲ ਆਪਾਂ ਆਪਣੀ ਜਗ੍ਹਾ 'ਤੇ ਬਣਵਾ ਲਈਏ ਇੱਕ, ਜਿੰਨਾ ਤੋਂ ਇਹ ਬੱਚੇ ਵੀ ਲਾਹਾ ਲੈ ਸਕਣ।
ਹੂੰ। ਹੂੰ।
ਫਿਰ ਇਸ ਤੋਂ ਬਾਅਦ ਚਲੋ ਮੈਂ ਦਾਨ ਕੀ ਕਰ ਸਕਦਾ, ਇੰਨਾ ਤਾਂ ਮੈਂ ਹੈ ਨਹੀਂ ਗਾ, ਬਾਕੀ ਜੋ ਪਰਮਾਤਮਾ ਨੇ ਦਿੱਤਾ ਸਭ ਕੁਛ ਉਹਦਾ ਹੀ ਆ।
ਹੂੰ। ਹੂੰ। ਅੱਛਾ, ਇੱਕ ਚੀਜ਼ ਮੈਨੂੰ ਦੱਸੋ, ਤੁਹਾਡੇ ਕਿੰਨੇ ਬੱਚੇ ਆ ਇਸ ਤੋਂ ਇਲਾਵਾ ਹੋਰ ਵੀ?
ਮੇਰਾ ਬੇਟਾ ਇੱਕ ਹੋਰ ਆ, ਵੱਡੀ ਇਹ ਬੇਟੀ ਹੈ ਜੀ।
ਅੱਛਾ, ਵੱਡੇ ਕੌਣ ਸੀਗੇ? ਵੱਡੀ ਇਹ ਬੇਟੀ ਸੀ।
ਹਾਂਜੀ,
ਅੱਛਾ, ਜਦੋਂ ਬੱਚੇ ਦਾ ਜਨਮ ਹੁੰਦਾ ਬੜੇ ਚਾਅ, ਬੜੀਆਂ ਖੁਸ਼ੀਆਂ ਹੁੰਦੀਆਂ ਨੇ, ਸ਼ਾਇਦ ਬੰਦਾ ਪਰਮਾਤਮਾ ਨੂੰ ਵੀ ਇੱਕ ਵਾਰੀ ਭੁੱਲ ਜਾਂਦਾ ਆਪਣੇ ਬੱਚਿਆਂ ਦੇ ਵਿੱਚ। ਪਰ ਕੀ ਲੱਗਦਾ ਕਿ ਜਦੋਂ ਬੱਚੇ ਦਾ ਜਨਮ ਹੋਇਆ ਉਦੋਂ ਖੁਸ਼ੀਆਂ, ਖੇੜੇ, ਚਾਅ ਹੋਣਗੇ, ਪਰ ਜਦੋਂ ਦੋ ਢਾਈ ਸਾਲ ਤੋਂ ਬਾਅਦ ਪਤਾ ਲੱਗੇ ਕਿ ਬੇਟੀ ਸੁਣ ਵੀ ਨਹੀਂ ਸਕਦੀ ਤੇ ਬੋਲ ਵੀ ਨਹੀਂ ਸਕਦੀ, ਉਦੋਂ ਮਨ ਤੇ ਕੀ ਬੀਤਦੀ ਹੈ?
ਦੇਖੋ ਜੀ, ਇਸ ਬੇਟੀ ਤੋਂ ਪਹਿਲਾਂ ਮੇਰਾ ਬੇਟਾ ਜੋ ਐਕਸਪਾਇਰ ਹੋ ਗਿਆ ਸੀ, ਉਸ ਤੋਂ ਬਾਅਦ ਇਹ ਬੇਟੀ ਹੁੰਦੀ ਆ।
ਅੱਛਾ। ਹੂੰ।
ਬੇਟੀ ਹੋਈ ਤਾਂ ਚਲੋ ਬਹੁਤ ਖੁਸ਼ੀ ਹੋਈ ਵੀ ਚਲੋ ਬੇਟੀ ਹੋਈ ਆ। ਜਦੋਂ ਦੋ ਢਾਈ ਸਾਲ ਬਾਅਦ ਪਤਾ ਲੱਗਿਆ ਵੀ ਇਹ ਬੇਟੀ ਨਾ ਸੁਣਦੀ ਆ ਨਾ ਬੋਲਦੀ ਆ। ਬਾਕੀ ਹਿੰਮਤ ਨਹੀਂ ਹਾਰੀ, ਦਿਲ 'ਤੇ ਗੱਲ ਨਹੀਂ ਲਾਈ ਵੀ ਕੋਈ ਗੱਲ ਨਹੀਂ, ਜਦੋਂ ਜੋ ਦਿੱਤਾ ਪਰਮਾਤਮਾ ਦਾ ਸਭ ਕੁਛ ਆ, ਆਪਣੇ ਹੱਥ ਵਾਸਤੇ ਕੁਛ ਨਹੀਂ ਹੈਗਾ। ਫਿਰ ਇਸ ਦੀ ਜ਼ਿੰਦਗੀ ਬਣਾਉਣ ਪਿੱਛੇ ਬੜੇ ਯਤਨ ਕੀਤੇ, ਕਰਦਿਆਂ ਕਰਦਿਆਂ ਚਲੋ ਪਰਮਾਤਮਾ ਨੇ ਸੇਵਾ ਲਈ, ਇਹ ਸੇਵਾ 'ਤੇ ਲੱਗੇ। ਅੱਜ ਇੰਨੇ ਬੱਚੇ ਪੜ੍ਹ ਰਹੇ ਸਕੂਲ 'ਚ, ਬੜੀ ਖੁਸ਼ੀ ਹੁੰਦੀ ਆ ਦੇਖ ਕੇ। ਉਹ ਚੀਜ਼ਾਂ ਯਾਦ ਵੀ ਨਹੀਂ ਹੁੰਦੀਆਂ, ਜਿਹੜੇ ਦੁੱਖ ਮਾੜੇ ਮੋਟੇ ਆਉਂਦੇ ਸੀ ਉਹ ਵੀ ਨਹੀਂ ਆਉਂਦੇ।
ਅੱਛਾ, ਹੁਣ ਇਹ ਬੱਚੀ ਸਕੂਲ ਤੋਂ ਬਾਅਦ ਤੁਹਾਡੇ ਕੋਲ ਘਰ ਆਉਂਦੀ ਆ?
ਬਿਲਕੁਲ ਘਰ ਬਿਲਕੁਲ ਹਾਂਜੀ, ਰੂਟੀਨ ਸਾਨੂੰ ਮਹਿਸੂਸ ਹੀ ਨਹੀਂ ਹੁੰਦਾ ਜੀ ਇਹ ਬੱਚੀ ਸੁਣਦੀ ਨਹੀਂ ਬੋਲਦੀ ਨਹੀਂ ਸਾਨੂੰ।
ਘਰੇ ਰੂਟੀਨ 'ਚ ਉਵੇਂ ਕੰਮ ਕਰਦੀ? ਹੂੰ। ਤਾਂ ਤੁਸੀਂ ਅ, ਦੋਸਤੋ ਦੇਖ ਸਕਦੇ ਹੋ, ਇਹ ਮੇਰੀ ਭੈਣ ਬੋਲ ਤਾਂ ਸਕਦੀ ਨਹੀਂ, ਸੁਣ ਵੀ ਨਹੀਂ ਸਕਦੀ। ਪਹਿਲੀ ਪਹਿਲਾ ਬੱਚਾ ਇਹਨਾਂ ਦਾ ਐਕਸਪਾਇਰ ਹੋ ਗਿਆ, ਦੂਜਾ ਧੀ ਨੇ ਜਨਮ ਲਿਆ, ਬੜੇ ਚਾਅ, ਖੁਸ਼ੀਆਂ, ਖੇੜੇ ਘਰ 'ਚ ਸੀ, ਪਰ ਜਦੋਂ ਢਾਈ ਤਿੰਨ ਸਾਲ ਦੇ ਆਸ-ਪਾਸ ਇਹ ਬੇਟੀ ਦੀ ਉਮਰ ਹੁੰਦੀ ਆ ਤਾਂ ਇਹਨਾਂ ਨੂੰ ਪਤਾ ਲੱਗਦਾ ਕਿ ਇਹ ਬੋਲ ਵੀ ਨਹੀਂ ਸਕਦੀ ਤੇ ਸੁਣ ਵੀ ਨਹੀਂ ਸਕਦੀ। ਕਾਫੀ ਕੁਝ ਕੀਤਾ, ਡਾਕਟਰਾਂ ਨੂੰ ਵੀ ਲੋਕ ਵਿਖਾਉਂਦੇ ਆ, ਵਿਖਾਇਆ ਗਿਆ, ਪਰ ਉਹ ਹੱਲ ਨਹੀਂ ਮਿਲਿਆ। ਤਾਂ ਉਸ ਤੋਂ ਬਾਅਦ ਇਹਨਾਂ ਨੂੰ ਸਕੂਲ ਦੇ ਵਿੱਚ ਪਾ ਦਿੱਤਾ ਗਿਆ। ਔਰ ਅੱਜ ਇਸ ਦੀ ਉਮਰ ਕਿੰਨੀ ਹੈ ਬੇਟੀ ਦੀ?
ਇਹ ਪੰਦਰਾਂ ਕੁ ਸਾਲ ਦੇ ਕਰੀਬ।
ਪੰਦਰਾਂ ਸਾਲ ਦੀ। ਅੱਜ ਪੰਦਰਾਂ ਸਾਲ ਦੀ ਇਹ ਬੇਟੀ ਆ, ਸਕੂਲ ਪੜ੍ਹ ਕੇ ਉਸ ਤੋਂ ਬਾਅਦ ਘਰ ਦੇ ਵਿੱਚ ਆਪਣੇ ਘਰਦਿਆਂ ਦੇ ਨਾਲ ਆਉਂਦੀ। ਤਾਂ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰਿਓ। ਇੱਕ ਅ, ਪਰਿਵਾਰ ਹੋਰ ਆ ਸਾਡੇ ਕੋਲੇ ਮੌਜੂਦ, ਤਾਂ ਮੈਂ ਕੋਸ਼ਿਸ਼ ਕਰੂੰਗਾ ਕਿ ਇਹਨਾਂ ਦੇ ਨਾਲ ਵੀ ਗੱਲ ਕਰਨ ਦੀ। ਤੁਹਾਡਾ ਕੀ ਨਾਮ ਆ ਜੀ?
ਸੁਰਿੰਦਰ ਸਿੰਘ।
ਕਿਹੜਾ ਏਰੀਆ ਤੁਹਾਡਾ?
ਜੀਰਾ ਜੀ।
ਜੀਰਾ। ਅੱਛਾ, ਤੁਹਾਡਾ ਇਹ ਕਿੰਨੇ ਬੱਚੇ ਆ ਜੀ ਹੋਰ?
ਦੋ ਹੈ ਜੀ।
ਅੱਛਾ, ਵੱਡਾ ਕਿਹੜਾ ਜੀ?
ਉਹ ਲੜਕੀ।
ਉਹ ਲੜਕੀ ਵੱਡੀ ਸੀ, ਇਹ ਛੋਟਾ ਬੱਚਾ ਜੀ?
ਹਾਂਜੀ।
ਅੱਛਾ, ਇਹ ਬੋਲਦੇ ਵੀ ਨਹੀਂ ਤੇ ਸੁਣਦੇ ਵੀ ਨਹੀਂ?
ਨਹੀਂ, ਉਹ ਮਾੜਾ ਮਾੜਾ ਲੱਗਦਾ ਜਿਵੇਂ ਵੀ ਸੁਣਦਾ ਵਾ।
ਅੱਛਾ।
ਦਵਾਈ ਚੱਲਦੀ ਵੀ ਇਹਦੀ।
ਅੱਛਾ, ਦਵਾਈ ਨਾਲ ਚੱਲਦੀ ਆ। ਤੇ ਹੁਣ ਪੂਰੇ ਐਕਟਿਵ ਨਹੀਂ ਉਵੇਂ?
ਪੂਰਾ ਵਧੀਆ।
ਅੱਛਾ, ਤੇ ਹੁਣ ਘਰ ਆਉਂਦੇ ਨੇ ਜਾਂ ਉੱਥੇ ਹੋਸਟਲ ਰਹਿੰਦੇ ਨੇ?
ਨਹੀਂ, ਮੈਂ ਵੈਨ ਚਲਾਉਣਾ, ਮੈਂ ਹੀ ਲੈ ਕੇ ਆਉਣਾ ਇਹਨੂੰ।
ਅੱਛਾ, ਤੁਸੀਂ ਲੈ ਕੇ ਆਉਂਦੇ ਹੋ, ਮਤਲਬ ਨਾਲ ਹੀ ਸੇਵਾ ਇਹ ਨਿਭਾ ਰਹੇ ਹੋ?
ਹਾਂ। ਨਾਲ ਹੀ ਬਸ।
ਹੂੰ। ਅੱਛਾ, ਘਰੇ ਅ, ਪੂਰਾ ਐਕਟਿਵ ਰਹਿੰਦੇ ਆ?
ਵਧੀਆ ਵਧੀਆ, ਦਿਮਾਗ ਬਹੁਤ ਆ ਯਾਨੀ ਕਿ ਇਹਨਾਂ ਦਾ, ਬੋਲ ਨਹੀਂ ਸਕਦੇ ਨਾ ਸੁਣ ਸਕਦੇ, ਬਾਕੀ ਠੀਕ ਆ ਸਾਰਾ।
ਹੂੰ ਤਾਂ ਅ, ਬਿਲਕੁਲ ਅ, ਇਹਨਾਂ ਬੱਚਿਆਂ ਦੇ ਲਈ ਮੈਂ ਕਹਿੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਕਿਉਂਕਿ ਇਹ ਬੱਚਿਆਂ ਦੀ ਵੀਡੀਓ ਨਾ ਤਾਂ ਕੋਈ ਚੈਨਲ ਦਿਖਾਉਂਦਾ ਤੇ ਨਾ ਅੱਗੇ ਲੈ ਕੇ ਆਉਂਦਾ। ਔਰ ਇਹ ਤਸਵੀਰਾਂ ਜਿਹੜੀਆਂ ਨੇ ਇਹ ਫਿਰੋਜ਼ਪੁਰ ਦੀਆਂ ਨੇ ਔਰ ਫਿਰੋਜ਼ਪੁਰ ਤੋਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਇਹਨਾਂ ਤਸਵੀਰਾਂ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਏਗਾ। ਔਰ ਅਸੀਂ ਇੱਕ ਅਪੀਲ ਹੋਰ ਕਰਦੇ ਹਾਂ ਕਿ ਬੀਬੀ ਰਜਨੀ ਫਿਲਮ ਜਿਹੜੀ ਆ ਉਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ। ਸਕੂਲਾਂ ਦੇ ਵਿੱਚ ਵੀ ਮੈਂ ਮੈਸੇਜ ਲਾਉਣਾ ਚਾਹਣਾ, ਕਾਲਜਾਂ ਦੇ ਵਿੱਚ ਵੀ ਮੈਸੇਜ ਲਾਉਣਾ ਚਾਹਣਾ, ਹਰ ਇੱਕ ਬੱਚੇ ਨੂੰ ਇਹ ਫਿਲਮ ਦਿਖਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਅਗਰ ਇਹ ਬੱਚੇ ਇਹ ਫਿਲਮ ਦੇਖ ਸਕਦੇ ਆ ਤਾਂ ਹਰ ਕੋਈ ਵੇਖ ਸਕਦਾ। ਇਹ ਫਿਲਮ ਤੁਹਾਨੂੰ ਤੁਹਾਡੇ ਪਰਿਵਾਰਾਂ ਨਾਲ ਜੋੜਦੀ ਆ, ਤੁਹਾਨੂੰ ਰੱਬ ਨਾਲ ਜੋੜਦੀ ਆ, ਤੁਹਾਨੂੰ ਉਹਨਾਂ ਚੀਜ਼ਾਂ ਨਾਲ ਜੋੜਦੀ ਆ ਜਿਹੜੀਆਂ ਚੀਜ਼ਾਂ ਤੋਂ ਅੱਜ ਦੇ ਸਮੇਂ 'ਚ ਬੱਚੇ ਔਰ ਵੱਡੇ ਟੁੱਟਦੇ ਜਾ ਰਹੇ ਨੇ। ਉਮੀਦ ਕਰਦੇ ਹਾਂ ਇਸ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ ਔਰ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।